ਅੱਜ ਨਗਰ ਹਾਜੀਪੁਰ ਤੇ ਹਾਜੀਪੁਰ ਦੇ ਆਲੇ ਦੁਆਲੇ ਦੇ ਸਾਰੇ ਪਿੰਡਾਂ ਦੀਆਂ ਤੇ ਬਲਾਕ ਦੀਆਂ ਪੂਰੇ ਦੀਆਂ ਅੱਜ ਸਮੱਸਿਆਵਾਂ ਸੁਣੀਆਂ ਗਈਆਂ ਔਰ ਮੇਰੇ ਨਾਲ ਸਰਦਾਰ ਗੁਰਧਿਆਨ ਸਿੰਘ ਮੁਲਤਾਨੀ ਜੀ, ਸਾਡੇ ਹਲਕਾ ਇੰਚਾਰਜ, ਉਚੇਚੇ ਤੌਰ ਤੇ ਮੌਜੂਦ ਰਹੇ ਔਰ ਸਾਡੀ ਸਾਰੀ ਸਮੁੱਚੀ ਟੀਮ, ਸਾਡੇ ਬਲਾਕ ਪ੍ਰਧਾਨ, ਸਾਡੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਸਾਰੇ ਮੌਜੂਦ ਸਨ ਤੇ ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਾਡੇ ਐਸਡੀਐਮ ਸਾਹਿਬ, ਐਸਡੀਓ, ਬੀਡੀਓਜ਼ ਸਾਰੇ ਮੌਜੂਦ ਸਨ। ਸੋ ਉਹਨਾਂ ਦੀਆਂ ਸਮੱਸਿਆਵਾਂ ਕਾਫੀ ਹੱਦ ਤੱਕ ਜਿਹੜੀਆਂ, ਕਿਉਂਕਿ ਕਾਫੀ ਪੈਸੇ ਆ ਚੁੱਕੇ ਆ, ਕਾਫੀ ਫੰਡਸ ਆ ਚੁੱਕੇ ਨੇ, ਕੁਝ ਰੰਗਲਾ ਪੰਜਾਬ ਦੇ ਤਹਿਤ ਆ ਚੁੱਕੇ ਨੇ ਔਰ ਕੁਝ ਜਿਹੜੇ ਆ ਫਿਫਟੀਨਥ ਫਾਈਨਾਂਸ ਕਮਿਸ਼ਨ ਦੇ ਤਹਿਤ ਜਿਹੜੇ ਬਹੁਤ ਜਲਦੀ ਆ ਰਹੇ ਨੇ। ਸੋ ਕਾਫੀ ਜਿਹੜੇ ਫੰਡਸ ਆ ਉਹ ਪਾ ਦਿੱਤੇ ਗਏ ਆ। ਬਾਕੀ ਜਿਹੜੀਆਂ ਹੋਰ ਉਹਨਾਂ ਦੀਆਂ ਸਮੱਸਿਆਵਾਂ, ਉਹ ਵੀ ਆਪਾਂ ਜਿਹੜੀਆਂ ਜਲਦੀ ਹੱਲ ਕਰ ਦਿੱਤੀਆਂ ਜਾਣਗੀਆਂ, ਜਾਂ ਜਲਦੀ ਨਿਬੇੜਾ ਕਰ ਦਿੱਤਾ ਜਾਏਗਾ। ਸਰਕਾਰ ਦਾ ਜਿਹੜਾ ਫੈਸਲਾ ਹੈ ਬਿਲਕੁਲ ਵਾਜਿਬ ਹੈ ਔਰ ਬਿਲਕੁਲ ਸਹੀ ਟਾਈਮ ਤੇ ਦਰੁਸਤ ਫੈਸਲਾ ਹੈ। ਅਸੀਂ ਇਹਦਾ ਸਮਰਥਨ ਕਰਦੇ ਹਾਂ ਔਰ ਬਿਲਕੁਲ ਖਾਸ ਤੌਰ ਤੇ ਮੋਸਟ ਲਾਈਕਲੀ ਡਰੱਗਸ ਤੇ ਜਿਹੜਾ ਸੈਸ਼ਨ ਨਸ਼ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਦੇ ਵਿੱਚ ਪੂਰੇ 'ਚ ਚੱਲ ਰਿਹਾ, ਉਸ ਦੇ ਖਿਲਾਫ ਕਾਰਵਾਈਆਂ ਵੀ ਸਰਕਾਰ ਬਹੁਤ ਵੱਡੇ ਪੱਧਰ ਤੇ ਕਰ ਰਹੀ ਹੈ ਔਰ ਜਿਸ ਦੇ ਨਤੀਜੇ ਵੀ ਬੜੇ ਸਕਾਰਾਤਮਕ ਨਿਕਲ ਰਹੇ ਆ। ਸੋ ਦੋ ਦਿਨ ਦੇ ਸੈਸ਼ਨ ਦੇ ਦੌਰਾਨ ਬੜੀ ਡਿਟੇਲ ਚਰਚਾ ਹੋਏਗੀ ਔਰ ਬਹੁਤ ਮਹੱਤਵਪੂਰਨ ਬਿੱਲ ਵੀ ਲਿਆਂਦੇ ਜਾਣਗੇ। ਲਾਅ ਐਂਡ ਆਰਡਰ ਜਿਹੜਾ ਸਿੱਧਾ ਤੁਹਾਨੂੰ ਪਤਾ ਕਿ ਡਰੱਗਸ ਦੇ ਨਾਲ ਜੁੜਿਆ ਹੋਇਆ। ਸੋ ਜਿੱਦਾਂ ਜਿੱਦਾਂ ਇਹ ਪ੍ਰੋਬਲਮ, ਹੁਣ ਮੈਂ ਕਿਸੇ ਬਹੁਤ ਸੀਨੀਅਰ ਆਫੀਸਰ ਨਾਲ ਬੈਠਾ ਸੀ ਤੇ ਉਹਨਾਂ ਵੱਲੋਂ ਖਾਸ ਤੌਰ ਤੇ ਭਗਵੰਤ ਸਿੰਘ ਮਾਨ ਜੀ ਦੀ ਤਾਰੀਫ ਕੀਤੀ ਗਈ ਸਰਕਾਰ ਦੀ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆਪਾਂ ਛੇੜਿਆ, ਇਸ ਦੇ ਨਾਲ ਇੱਕ ਜਿਹੜੇ ਨਸ਼ਾ ਵੇਚਦੇ ਆ, ਜਿਹੜੇ ਸਮਗਲਰ ਆ, ਉਹਨਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਤੇ ਜਿਸ ਦੇ ਨਾਲ ਜਿਹੜਾ ਨਸ਼ਾ ਉਹ ਬਹੁਤ ਹੱਦ ਤੱਕ ਘਟਿਆ। ਔਰ ਉਸ ਤੋਂ ਬਾਅਦ ਜਿੰਨੀਆਂ ਵੀ ਛੋਟੀ ਛੋਟੀਆਂ ਚੋਰੀਆਂ ਪਿੰਡਾਂ ਦੇ ਵਿੱਚ, ਸਨੈਚਿੰਗ ਹੁੰਦੀ ਸੀ, ਸੋ ਉਹ ਜਿਹੜੀਆਂ ਬਿਲਕੁਲ ਘਟ ਗਈਆਂ, ਕਾਫੀ ਹੱਦ ਤੱਕ ਘਟ ਗਈਆਂ। ਤੋ ਇਸੇ ਤਰ੍ਹਾਂ ਜਦੋਂ ਆਪਾਂ ਵੱਡੇ ਲੈਵਲ ਤੇ ਹੁਣ ਜਿੱਦਾਂ ਮਗਰਮੱਛਾਂ ਦੇ ਲੈਵਲ ਤੇ ਜਾ ਰਹੇ ਹਾਂ, ਉਹਨਾਂ ਨੂੰ ਫੜ ਰਹੇ ਹਾਂ, ਉਹਨਾਂ ਦੇ ਲੈਵਲ ਤੇ ਜਾਂਦੇ ਜਾਂਦੇ ਜਿਹੜੇ ਸਾਰੇ ਜਿਹੜਾ ਲਾਅ ਐਂਡ ਆਰਡਰ ਜਿਹੜਾ ਉਹ ਬਿਲਕੁਲ ਡਾਇਰੈਕਟਲੀ ਰਿਲੇਟਡ ਹੈ ਇਹਦੇ, ਸੋ ਆਪਣੇ ਆਪ ਜਿਹੜਾ ਉਹ ਠੀਕ ਹੋ ਜਾਏਗਾ। ਔਰ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਲਾਅ ਐਂਡ ਆਰਡਰ ਦੇ ਇਸ਼ੂਜ਼ ਹੈਗੇ ਆ, ਬਟ ਪੰਜਾਬ ਸਰਕਾਰ ਜਿਹੜੀ ਉਹਨੂੰ ਸੀਰੀਅਸਲੀ ਲੈ ਰਹੀ ਹੈ ਔਰ ਅਸੀਂ ਉਹਨੂੰ ਬਿਲਕੁਲ ਟੈਕਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮਜੀਠੀਆ ਨੂੰ ਲੈ ਕੇ ਕੀ ਕਿਸ ਕਿਸ ਤਰ੍ਹਾਂ ਮਜੀਠੀਆ ਜਿਵੇਂ?
ਨਹੀਂ, ਮਜੀਠੀਆ ਦੇਖੋ ਲਗਾਤਾਰ ਵਿਜੀਲੈਂਸ ਦੇ, ਪਹਿਲਾਂ ਉਹਨਾਂ ਨੇ ਸੱਤ ਦਿਨ ਦਾ ਰਿਮਾਂਡ ਲਿਆ ਹਾਈ ਕੋਰਟ, ਪਹਿਲਾਂ ਕੋਰਟ ਨੇ ਸੱਤ ਦਿਨ ਦਾ ਰਿਮਾਂਡ ਦਿੱਤਾ, ਹੁਣ ਚਾਰ ਦਿਨ ਦਾ ਰਿਮਾਂਡ ਦਿੱਤਾ ਔਰ ਗਿਆਰਾਂ ਦਿਨ ਦੇ ਵਿੱਚ ਜੋ ਜਿਸ ਤਰ੍ਹਾਂ ਦੇ ਨਾਲ ਇਨਵੈਸਟੀਗੇਸ਼ਨ ਹੋਈ ਹੈ ਉਹ ਬਿਲਕੁਲ ਮੀਡੀਆ ਨੂੰ ਵੀ ਪਤਾ ਹੈ, ਉਹ ਆਮ ਲੋਕਾਂ ਨੂੰ ਵੀ ਪਤਾ ਹੈ ਤੇ ਜਿਹੜੇ ਉਸ ਦੇ ਵਿੱਚ ਜੇਲ੍ਹਾਂ ਭੁਗਤ ਚੁੱਕੇ ਹਨ, ਚਾਹੇ ਉਹ ਬਿੱਟੂ ਔਲਖ ਆ, ਚਾਹੇ ਕੋਈ ਵੀ ਹੋਵੇ, ਉਹਨਾਂ ਵੱਲੋਂ ਵੀ ਜਿਹੜੇ ਬਿਆਨਾਤ ਕੀਤੇ ਜਾ ਰਹੇ ਨੇ ਉਹ ਸਾਫ਼ ਦਰਸਾਉਂਦੇ ਆ ਵੀ ਇਸ ਵਾਰ ਜੋ ਜਾਂਚ ਹੋ ਰਹੀ ਹੈ ਉਹ ਬਿਲਕੁਲ ਬੜੀ ਥੋਰੋ ਜਾਂਚ ਹੋ ਰਹੀ ਹੈ, ਥੋਰੋ ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਬਿਲਕੁਲ ਨਿਸ਼ਚਿਤ ਰੂਪ ਦੇ ਨਾਲ ਅਸੀਂ ਨਤੀਜੇ ਤੇ ਪਹੁੰਚਾਂਗੇ।